ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਵੇਲੇ ਸ਼ਾਮ ਦੇ 7:30 ਵੱਜ ਰਹੇ ਨੇਗੇ, 6 ਸਤੰਬਰ 2025 ਦੀ ਸ਼ਾਮ ਹੈ। ਮੀਂਹਾਂ ਦਾ ਜਿਹੜਾ ਅਗਲਾ ਦੌਰ ਆ, 6 ਸਤੰਬਰ ਅੱਜ ਅੱਧੀ ਕੁ ਰਾਤ ਤੋਂ ਸ਼ੁਰੂ ਹੋ ਗਿਆ ਸੀ ਤੇ ਪੁਆਧ ਖੇਤਰ ਦੇ ਵਿੱਚ ਕੁਝ ਖੇਤਰ, ਪੁਆਧ ਨਾਲ ਲੱਗਦੇ ਦੁਆਬੇ ਦੇ, ਫਿਰ ਦਿਨੇ ਮਾਲਵੇ ਦੇ ਕਾਫੀ ਖੇਤਰ ਤੇ ਹਰਿਆਣੇ ਦੇ ਕਾਫੀ ਖੇਤਰਾਂ ਦੇ ਵਿੱਚ ਅੱਜ ਮੀਂਹ ਵਰਿਆ ਤੇ ਗਰਜ ਲਿਸ਼ਕ ਬੜੀ ਤਕੜੀ ਕਈ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੀ ਆ। ਗਰਜ ਲਿਸ਼ਕ ਆਉਂਦੇ 2 ਦਿਨਾਂ ਦੇ ਦੌਰਾਨ ਵੀ ਜਿੱਥੇ ਜਿੱਥੇ ਤਕੜੇ ਕਿਊਮੁਲਸ ਕਲਾਊਡ ਬਣਨਗੇ, ਉੱਥੇ ਵੇਖਣ ਨੂੰ ਮਿਲੂਗੀ। ਅਸਲ ਦੇ ਵਿੱਚ ਇੱਕ ਜਿਹੜਾ ਮੌਨਸੂਨ ਦਾ LP ਹੈ, ਲੋ ਪ੍ਰੈਸ਼ਰ ਏਰੀਆ, ਉਹ ਇਸ ਟਾਈਮ ਰਾਜਸਥਾਨ ਦੇ ਕੇਂਦਰੀ ਇਲਾਕਿਆਂ ਦੇ ਵਿੱਚ ਕੇਂਦਰਿਤ ਹੋਇਆ ਹੋਇਆ, ਜਿਹੜਾ ਕਿ ਅਰਬ ਸਾਗਰ ਤੋਂ ਅਤੇ ਬੰਗਾਲ ਦੀ ਖਾੜੀ ਤੋਂ ਨਮੀ ਵਾਲੀਆਂ ਭਰਪੂਰ ਹਵਾਵਾਂ ਉੱਤਰ ਪੱਛਮੀ ਭਾਰਤ ਵੱਲ ਨੂੰ ਧੱਕ ਰਿਹਾ। ਕਹਿਣ ਤੋਂ ਭਾਵ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਵੱਲ ਨੂੰ ਧੱਕ ਰਿਹਾ, ਜਿਹਦੇ ਕਰਕੇ ਅੱਜ ਗਰਜ ਲਿਸ਼ਕ ਦੇ ਨਾਲ ਮੀਂਹ ਪੈਣ ਤੋਂ ਬਾਅਦ ਵੀ ਬੱਦਲਵਾਈ ਹਟੀ ਨਹੀਂ। ਸ਼ਾਮ ਹੁੰਦਿਆਂ ਹੁੰਦਿਆਂ ਵੀ ਬਹੁਤਾ ਅਸਮਾਨ ਜਿਹੜਾ ਬੱਦਲਵਾਈ ਨੇ ਢੱਕਿਆ ਹੋਇਆ। ਤਾਂ ਅੱਜ ਅੱਧੀ ਕੁ ਰਾਤ ਤੋਂ ਦੁਬਾਰੇ ਫਿਰ ਮੀਂਹ ਵਾਲੀਆਂ ਕਾਰਵਾਈਆਂ ਸ਼ੁਰੂ ਹੋਣਗੀਆਂ। ਉਹ ਪੰਜਾਬ ਦੇ ਕਿਹੜੇ ਖੇਤਰਾਂ 'ਚ ਹੁੰਦੀਆਂ ਨੇ ਜਾਂ ਹਰਿਆਣੇ ਦੇ ਕਿਹੜੇ ਖੇਤਰਾਂ 'ਚ ਸ਼ੁਰੂ ਹੁੰਦੀਆਂ ਨੇ, ਇਹਦੇ ਬਾਰੇ ਕੁਦਰਤ ਜਾਣੀ ਜਾਣ ਆ। ਜਿੰਨੇ ਕੁ ਖੇਤਰ 'ਚ ਅੱਜ ਮੀਂਹ ਪੈ ਗਿਆ, ਉਨੇ ਕੁ ਖੇਤਰ ਦੇ ਪੰਜਾਬ ਤੇ ਹਰਿਆਣੇ ਦੇ ਮੀਂਹ ਪੈਣ ਦੇ ਆਸਾਰ ਨੇ। ਲੋਕੇਸ਼ਨ ਕੱਲ੍ਹ ਨੂੰ ਵੱਖਰੀ ਵੀ ਹੋ ਸਕਦੀ ਹੈ ਜਾਂ ਦੁਬਾਰਾ ਉਸੇ ਇਲਾਕਿਆਂ ਦੇ ਵਿੱਚ ਮੀਂਹ ਪੈ ਸਕਦਾ, ਇੱਦਾਂ ਦੀ ਪੋਸੀਬਿਲਿਟੀ ਵੀ ਹੋ ਸਕਦੀ ਹੈ। ਰਾਜਸਥਾਨ ਦੇ ਅਗਲੇ 3 ਦਿਨਾਂ ਦੇ ਦੌਰਾਨ ਬਹੁਤੇ ਖੇਤਰਾਂ 'ਚ ਮੀਂਹ ਪੈਣ ਦੇ ਆਸਾਰ ਨੇ ਤੇ ਕਈ ਥਾਵਾਂ ਤੇ ਭਾਰੀ ਮੀਂਹ ਵੀ ਪੈ ਸਕਦਾ। ਦਰਮਿਆਨਾ ਬਹੁਤੇ ਖੇਤਰਾਂ 'ਚ ਆਸਾਰ ਨੇ, ਹਲਕਾ ਮਾੜਾ ਮੋਟਾ ਕਿਤੇ ਰਹਿਣ ਦੇ ਆਸਾਰ ਹੋਣਗੇ। ਪੰਜਾਬ ਦਾ ਮੁੱਖ ਤੌਰ ਤੇ ਮਾਲਵਾ ਖੇਤਰ ਮੇਨ ਰਹਿਣ ਦੇ ਆਸਾਰ ਨੇ ਅਗਲੇ 24 ਘੰਟਿਆਂ ਦੇ ਦੌਰਾਨ, ਪਰ ਇਸ ਤੋਂ ਇਲਾਵਾ ਮਾਝਾ, ਦੁਆਬਾ, ਪੁਆਧ ਦੇ ਵਿੱਚ ਵੀ ਕਿਤੇ ਨਾ ਕਿਤੇ ਮੀਂਹ ਦਸਤਕ ਦੇ ਸਕਦਾ। ਹਰਿਆਣੇ ਦੇ ਵਿੱਚ ਵੀ ਕੇਂਦਰੀ ਤੇ ਦੱਖਣੀ ਹਰਿਆਣਾ ਜਾਂ ਪੱਛਮੀ ਹਰਿਆਣਾ ਮੁੱਖ ਰਹਿਣ ਦੇ ਆਸਾਰ ਨੇ, ਪਰ ਦਿੱਲੀ ਵੱਲ ਦੇ ਇਲਾਕਿਆਂ ਦੇ ਵਿੱਚ ਵੀ ਮੀਂਹ ਕਿਤੇ ਨਾ ਕਿਤੇ ਦਸਤਕ ਦੇ ਸਕਦਾ ਗਾ। ਉਸ ਤੋਂ ਬਾਅਦ 8 ਤੇ 9 ਤਰੀਕ ਨੂੰ ਸਿਸਟਮ ਜਦੋਂ ਥੋੜ੍ਹਾ ਜਿਹਾ ਲਹਿੰਦੇ ਵੱਲ ਨੂੰ ਖਿਸਕੂਗਾ ਤਾਂ ਹਵਾਵਾਂ ਨੂੰ ਥੋੜ੍ਹਾ ਜਿਹਾ ਹੋਰ ਬੂਸਟ ਮਿਲੂਗਾ, ਤਾਂ ਪਹਾੜਾਂ ਦੇ ਲਾਗੇ ਕਿਤੇ ਨਾ ਕਿਤੇ 8 ਨੂੰ ਜਾਂ 9 ਨੂੰ ਕਈ ਥਾਵਾਂ ਤੇ ਮੀਂਹ ਤਕੜਾ ਵੀ ਵਰ ਸਕਦਾ। ਮਾਝਾ ਹੋਊਗਾ ਜਾਂ ਦੁਆਬਾ ਹੋਊ, ਪੁਆਧ ਹੋਊ ਜਾਂ ਉੱਤਰੀ ਹਰਿਆਣਾ ਹੋਊ, ਇਹ ਕੁਦਰਤ ਦੇ ਹੱਥ ਵੱਸ ਆ। ਇਸ ਤੋਂ ਇਲਾਵਾ ਪਹਾੜਾਂ ਦੇ ਵਿੱਚ ਜੰਮੂ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਪੈਣ ਦੇ ਆਸਾਰ ਨੇ, ਪਰ ਲੰਘੇ ਹੋਏ ਸਿਸਟਮ ਵਾਂਗ ਕੋਈ ਬਹੁਤਾ ਵੱਡੇ ਪੱਧਰ ਤੇ ਤਕੜਾ ਮੀਂਹ ਪੈਣ ਦੇ ਆਸਾਰ ਜਿਹੜਾ ਨਹੀਂ ਜਾਪ ਰਹੇਗੇ। ਸੋ ਕੁੱਲ ਮਿਲਾ ਕੇ ਸਾਰੀ ਕਹਾਣੀ ਦਾ ਨਿਚੋੜ ਇਹੀ ਹੈ ਜੀ, ਇੱਕ ਸਿਸਟਮ ਜਿਹੜਾ ਰਾਜਸਥਾਨ ਦੇ ਉੱਪਰ ਦੀ ਇਸ ਟਾਈਮ ਲੰਘ ਰਿਹਾ, ਲੋ ਪ੍ਰੈਸ਼ਰ ਏਰੀਆ। ਇਹ ਚੰਗੀ ਗੱਲ ਆ ਕਿ ਉਹਦਾ ਸੈਂਟਰ ਐਤਕੀਂ ਰਾਜਸਥਾਨ ਵੱਲ ਆ, ਉਹ ਪਿਛਲੇ ਸਿਸਟਮਾਂ ਦੇ ਵਾਂਗ ਸਿੱਧਾ ਪੰਜਾਬ ਨੂੰ ਪ੍ਰਭਾਵਿਤ ਨਹੀਂ ਕਰ ਰਿਹਾ, ਟੇਢੇ ਰੂਪ ਦੇ ਵਿੱਚ ਪੰਜਾਬ ਨੂੰ ਪ੍ਰਭਾਵਿਤ ਕਰ ਰਿਹਾ। ਇਸ ਕਰਕੇ ਬਹੁਤੇ ਵੱਡੇ ਭਾਰੀ ਮੀਂਹਾਂ ਦੀ ਆਮਦ ਹੋਣ ਦੇ ਤਾਂ ਆਸਾਰ ਨਹੀਂ ਹੈਗੇ, ਪਰ ਬਾਵਜੂਦ ਇਸ ਦੇ 7, 8 ਤੇ 9 ਤਰੀਕ ਨੂੰ ਜ਼ਿਆਦਾਤਰ ਖੇਤਰਾਂ 'ਚ ਬੱਦਲਵਾਈ ਰਹਿਣ ਦੇ ਆਸਾਰ। ਜਦੋਂ ਹੀ ਸੂਰਜ ਨਿਕਲੂ, ਜ਼ਿਆਦਾ ਚੁੱਭਦਾ ਸੂਰਜ ਨਿਕਲਣ ਦੇ ਆਸਾਰ, ਸੂਰਜ ਨਿਕਲਣ ਤੋਂ ਬਾਅਦ ਦੁਬਾਰੇ ਫੇਰ ਬੱਦਲਵਾਈ ਬਣਨ ਦੇ ਆਸਾਰ ਜਿਹੜਾ ਰਹਿੰਦੇ ਜਾਪ ਰਹੇ ਨੇਗੇ। 9 ਤਰੀਕ ਤੋਂ ਬਾਅਦ ਜਾਪ ਰਿਹਾ ਕਿ 10, 11, 12, 13 ਇਹਨਾਂ ਤਰੀਕਾਂ ਨੂੰ ਮੈਦਾਨੀ ਖੇਤਰਾਂ ਦੇ ਬਹੁਤੇ ਖੇਤਰਾਂ ਦੇ ਵਿੱਚ ਸੂਰਜ ਚਮਕਣ ਦੇ ਨਾਲ ਹੁੰਮਸ ਦੁਬਾਰੇ ਵਾਪਸੀ ਕਰਨ ਦੇ ਆਸਾਰ ਜਾਪ ਰਹੇ ਆ, ਪਰ ਪਹਾੜਾਂ ਦੇ ਨੇੜੇ ਤੇੜੇ ਮਾੜਾ ਮੋਟਾ ਕਿਤੇ ਮੀਂਹ ਵਾਲੀ ਝੱਟ ਲੱਗ ਸਕਦੀ ਹੈ। ਅੱਧ ਸਤੰਬਰ ਤੋਂ ਬਾਅਦ ਇੱਕ ਤਕੜਾ ਵੈਸਟਰਨ ਡਿਸਟਰਬੈਂਸ ਆਉਂਦਾ ਜਾਪ ਰਿਹਾ। ਕੀ ਉਹ 17, 18, 19 ਸਤੰਬਰ ਨੂੰ ਆਊਗਾ ਜਾਂ 19, 20 ਸਤੰਬਰ ਨੂੰ ਆਊਗਾ, ਇਹ ਹਾਲੇ ਕੁਦਰਤ ਦੇ ਗਰਭ ਦੇ ਵਿੱਚ ਆ। ਹਾਲ ਫਿਲਹਾਲ ਇਹੀ ਆ ਕਿ ਮੌਜੂਦਾ ਚੱਲ ਰਿਹਾ ਸਿਸਟਮ ਅਗਲੇ 3 ਦਿਨਾਂ ਦੇ ਦੌਰਾਨ ਕੁਝ ਹੋਰ ਖੇਤਰਾਂ ਨੂੰ ਮੀਂਹ ਦੇ ਨਾਲ ਲਬਰੇਜ਼ ਕਰੂਗਾ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।